ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਦਹਿੜੂ ਅੱਜ ਆਪ ਸਿੱਖ ਸੰਗਤਾਂ ਸਾਹਮਣੇ ਇੱਕ ਵਾਰ ਫੇਰ ਹਾਜ਼ਰ ਹੋਇਆ। ਪਿੱਛੇ ਜੇ ਮੈਂ ਬਹੁਤ ਸਾਰੇ lachar gaeikਾਂ ਦੇ ਖਿਲਾਫ ਉਹਨਾਂ ਨੂੰ ਆਪਣੀ ਕਲਮ ਦੇ ਦੁਆਰਾ ਸੁਚੇਤ ਕਰਦਾ ਰਿਹਾ, ਤੇ ਹੁਣ ਇੱਕ ਹੋਰ lachar ਗਾਇਕ ਜਿਹੜਾ ਕਿਸੇ ਪਛਾਣ ਦਾ ਮੁਹਤਾਜ ਨਹੀਂ, ਨਾਮ geeta zaildar, ਪਿੱਛੇ ਜੇ ਇਹਨੇ ਇੱਕ ਆਪਣਾ lachar ਗਾਣਾ ਗਾਇਆ ਸੀ, ਤੇਰੇ ਵਾਸਤੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਵੈਸੇ ਤਾਂ ਸਾਡੇ ਪਿੰਡਾਂ ਦੇ ਵਿੱਚ ਬੱਤੀ ਉੱਕਾ ਹੀ ਨਹੀਂ ਆਉਂਦੀ, ਇਸ ਕਰਕੇ ਸਾਡੀਆਂ ਧੀਆਂ ਭੈਣਾਂ ਘਰਾਂ ਤੋਂ ਬਾਹਰ ਤਾਜ਼ੀ ਹਵਾ ਲੈਣ ਵਾਸਤੇ ਬਹਿ ਜਾਂਦੀਆਂ ਨੇ, ਤੇ ਇਹੋ ਜਿਹੇ lachar gaeikਾਂ ਨੂੰ ਲੱਗਦਾ ਹੈ ਕਿ ਇਹ ਕਿਸੇ ਹੋਰ ਮਕਸਦ ਵਾਸਤੇ ਬੈਠੀਆਂ। ਸੋ ਇਸੇ lachar ਗਾਇਕ ਨੂੰ ਇਸ ਦੇ ਗੀਤ ਦਾ ਜਵਾਬ ਇਹਦੀ ਹੀ ਭੈਣ ਵੱਲੋਂ ਦਿੱਤਾ ਜਾ ਰਿਹਾ ਹੈ। ਜਰਾ ਗੌਰ ਕਰਨਾ, ਮੇਰੇ ਇਸ ਗੀਤ ਨੂੰ ਇਹ ਸਮਝਿਆ ਜਾਵੇ ਕਿ ਗੀਤੇ ਜ਼ੈਲਦਾਰ ਨੂੰ ਉਸ ਦੀ ਭੈਣ ਸੰਬੋਧਨ ਹੋ ਕੇ ਜਵਾਬ ਦੇ ਰਹੀ ਹੈ। ਸੋ ਅੱਜ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ ਹਾਂ ਮੰਜੀ ਗੀਤ ਦਾ ਜਵਾਬ। ਹੋ ਨਾ ਪਾਉਂਦੀ ਮਾਪਿਆਂ ਨੂੰ ਵਹਿਮ ਹੁੰਦਾ ਗਰਮੀ ਦਾ ਟਾਈਮ, ਨਾ ਪਾਉਂਦੀ ਮਾਪਿਆਂ ਨੂੰ ਵਹਿਮ ਹੁੰਦਾ ਗਰਮੀ ਦਾ ਟਾਈਮ, ਲੈਟ ਬਾਦਲ ਨੇ ਸਾਡੇ ਤਾਂ ਭਜਾਈ ਹੁੰਦੀ ਆ, ਹੋ ਲੈਟ ਬਾਦਲ ਨੇ ਸਾਡੇ ਤਾਂ ਭਜਾਈ ਹੁੰਦੀ ਆ, ਹੋ ਇਸ ਵਾਸਤੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ, ਵੀਰੇ ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ, ਹੋ ਇਸ ਵਾਸਤੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਹੋ ਤੇਰੇ ਰੋਜ਼ ਦੇ ਉਲਾਮੇ ਬਾਪੂ ਨੂੰ ਨੀ ਦਿੰਦੇ ਪੈਣ, ਟਿਊਸ਼ਨ ਤੋਂ ਹਟ ਗਈ ਤੇਰੀ ਛੋਟੀ ਭੈਣ। ਹੋ ਤੇਰੇ ਰੋਜ਼ ਦੇ ਉਲਾਮੇ ਬਾਪੂ ਨੂੰ ਨੀ ਦਿੰਦੇ ਪੈਣ, ਤੇਰੇ ਟਿਊਸ਼ਨ ਤੋਂ ਹਟ ਗਈ ਤੇਰੀ ਛੋਟੀ ਭੈਣ। ਹੋ ਬੇਬੇ ਤੇਰੇ ਕਰਮਾਂ ਨੇ ਬਾਹਲੀ ਹੀ ਸਤਾਈ ਹੁੰਦੀ ਆ, ਬੇਬੇ ਤੇਰੇ ਕਰਮਾਂ ਨੇ ਬਾਹਲੀ ਹੀ ਸਤਾਈ ਹੁੰਦੀ ਆ, ਵੀਰੇ ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ, ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਤੂੰ ਕਹਿਣਾ ਨਾਮ ਲਿਖਿਆ ਏ ਨੰਬਰ ਪਲੇਟ ਤੇ, ਆਪਣਾ ਵੀ ਦੇਖਿਆ ਮੈਂ ਕੱਲ ਕਿਸੇ ਗੇਟ ਤੇ। ਤੂੰ ਕਹਿਣਾ ਨਾਮ ਲਿਖਿਆ ਏ ਨੰਬਰ ਪਲੇਟ ਤੇ, ਆਪਣਾ ਵੀ ਦੇਖਿਆ ਮੈਂ ਕੱਲ ਕਿਸੇ ਗੇਟ ਤੇ। ਆ ਪਟੋਲਾ ਦੱਸ ਵੀਰੇ ਵਡਿਆਈ ਹੁੰਦੀ ਆ, ਆ ਪਟੋਲਾ ਦੱਸ ਵੀਰੇ ਵਡਿਆਈ ਹੁੰਦੀ ਆ, ਵੀਰੇ ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ, ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ, ਇਸੇ ਵਾਸਤੇ ਦਰਾਂ 'ਚ ਮੰਜੀ ਡਾਹੀ ਹੁੰਦੀ ਆ। ਮੰਨਿਆ ਤੂੰ ਵੀਰੇ ਹੁਣ ਪੈਸੇ ਬਹੁਤ, ਹੋ ਮੰਨਿਆ ਤੂੰ ਵੀਰੇ ਹੁਣ ਪੈਸੇ ਵਿੱਚ ਖੇਡਦਾ, ਲੱਗਦਾ ਏ ਜਿਵੇਂ ਸਾਡੀ ਇੱਜ਼ਤ ਤੂੰ ਵੇਚਦਾ। ਹੋ ਮੰਨਿਆ ਕਿ ਵੀਰੇ ਹੁਣ ਪੈਸੇ ਵਿੱਚ ਖੇਡਦਾ, ਲੱਗਦਾ ਏ ਜਿਵੇਂ ਸਾਡੀ ਇੱਜ਼ਤ ਤੂੰ ਵੇਚਦਾ। ਹੋ ਮੈਂ ਤਾਂ ਥੁੱਕਦੀ ਨੀ ਤੇਰੀ ਜੋ ਕਮਾਈ ਹੁੰਦੀ ਆ, ਹੋ ਮੈਂ ਤਾਂ ਥੁੱਕਦੀ ਨੀ ਤੇਰੀ ਜੋ ਕਮਾਈ ਹੁੰਦੀ ਆ, ਵੀਰੇ ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ, ਸਾਡੀ ਵੀ ਦਰਾਂ 'ਚ ਮੰਜੀ ਡਾਹੀ ਹੁੰਦੀ ਆ।
ਹੋ ਜਿਹਨੂੰ ਵੀਰੇ ਆਖ ਕੇ ਪਟੋਲਾ ਤੇ ਤੂੰ ਗਾਵਦਾ, ਤੇਰੇ ਘਰ ਮਾਵਾਂ ਭੈਣਾਂ ਦੱਸ ਕਾਹਤੋਂ ਭੁੱਲ ਜਾਵਦਾ। ਹੋ ਜਿਹਨੂੰ ਵੀਰੇ ਆਖ ਕੇ ਪਟੋਲਾ ਹੈ ਤੂੰ ਗਾਵਦਾ, ਤੇਰੇ ਘਰ ਮਾਵਾਂ ਭੈਣਾਂ ਕਾਹਤੋਂ ਭੁੱਲ ਜਾਵਦਾ। ਸੱਚ ਕਹਿੰਦਾ ਰਾਜੂ ਇਹਦੇ ਨਾਲ ਲੜਾਈ ਹੁੰਦੀ ਆ, ਸੱਚ ਕਹਿੰਦਾ ਰਾਜੂ ਇਹਦੇ ਨਾਲ ਤਬਾਹੀ ਹੁੰਦੀ ਆ। ਵੀਰੇ ਸਾਡੀ ਵੀ ਦਰਾਂ 'ਚ ਮੰਜੀ ਡਾਈ ਹੁੰਦੀ ਆ, ਹੋਏ ਇਸੇ ਵਾਸਤੇ ਦਰਾਂ 'ਚ ਮੰਜੀ ਡਾਈ ਹੁੰਦੀ ਆ। ਹੋ ਨਾਲ ਬੈਠੀ ਮੇਰੀ ਮੇਰੀ ਭਰਜਾਈ ਹੁੰਦੀ ਆ, ਸਾਡੀ ਵੀ ਦਰਾਂ 'ਚ ਮੰਜੀ ਡਾਈ ਹੁੰਦੀ ਆ। ਸੋ ਵੀਰੋ, ਬੇਨਤੀ ਹੈ ਮੇਰੀ, ਤੁਹਾਡੇ ਸਾਥ ਦੀ ਮੈਨੂੰ ਬਹੁਤ ਜ਼ਰੂਰਤ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੇ lachar ਗਾਇਕਾਂ ਦੀ ਆਪਣੀ ਕਲਮ ਦੇ ਦੁਆਰਾ ਛਿੱਤਰ ਪਰੇਡ ਜਾਰੀ ਰਹੇਗੀ। ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।